ਇੱਕ ਵਾਰੀ ਬਾਜ ਦੇ ਦੇ ਕਿ ਹੋਰ ਕਿਸੇ ਨੇ ਜਾਣਾ ਜਾਵੜੋ, ਨਹੀਂ ਬਾਅਦ ਬਾਅਦ ਚ ਨਹੀਂ ਜਾਣ ਦੇਣਾ।
ਉਹ ਕਰ ਲਈ ਪਾਏ, ਉਹ ਰੋਟੀ ਕੱਢ ਕੇ ਲਈ ਉਹਦੇ ਤੋਂ, ਉਹ ਰੋਟੀ ਕੱਢ ਕੇ ਲਏਗਾ।
ਮੇਰਾ ਖਾ ਗਿਆ।
ਆਪਾਂ ਨੂੰ ਇਹੀ ਗੱਲ ਕਹੀ ਗਈ ਆ ਵੀ ਅੱਠ ਘੰਟੇ ਲਾਈਟ ਚੱਲੂਗੀ, ਪਿੱਛੇ ਕਿਉਂ ਨਹੀਂ ਚੱਲੀ? ਆਪਣਾ ਸਵਾਲ ਹੈ।
ਇਹਦਾ ਆਪਾਂ ਅਪ੍ਰੈਲ ਦੇ ਕਰੀ ਜਾਂਦੇ ਆ ਗੱਲਾਂ ਤਾਂ ਅਪ੍ਰੈਲ ਤੋਂ
ਪੰਦਰਾਂ ਜੂਨ ਤੋਂ ਕਿਉਂ ਨਹੀਂ ਅੱਠ ਘੰਟੇ ਚੱਲੀ?
ਮੈਨੂੰ ਮਤਲਬ ਤਕਰੀਬਨ ਦਸ ਮਹੀਨੇ ਹੀ ਹੋਏ ਆ ਇਹਨੂੰ।
ਜੀ।
ਪਹਿਲਾਂ ਕਦੇ ਇਸ ਤਰ੍ਹਾਂ ਦਾ ਮੌਕਾ ਨਹੀਂ ਮਤਲਬ ਨਾ ਮਿਲਿਆ, ਨਾ ਮੈਂ ਆਉਣ ਦਿੱਤਾ।
ਜੀ।
ਹੁਣ ਜੋ ਹੈਗਾ ਪਾਵਰ ਕੱਟ ਲੱਗ ਰਹੇ ਹੈਗੇ ਆ, ਉਹ ਸਾਡਾ ਸਿਸਟਮ ਜਿਹਦੇ ਜਨਰੇਸ਼ਨ ਯੂਨਿਟ ਪਲਾਨ ਹੈਗੇ ਆ ਤਲਵੰਡੀ ਸਾਬੋ, ਲਹਿਰਾ ਮੁਹੱਬਾ ਤੇ ਰੋਪੜ ਦੇ, ਉਸ ਯੂਨਿਟ ਬੰਦ ਪਏ ਆ, ਅੰਡਰ ਮੇਨਟੇਨੈਂਸ, ਅੰਡਰ ਰਿਪੇਅਰ, ਤੇ ਉਸ ਕਰਕੇ ਥੋੜ੍ਹੀ ਜਿਹੀ ਪਾਵਰ ਕੱਟ ਆ ਰਿਹਾ, ਜਿਹਦੇ ਨਾਲ ਅਸੀਂ ਫੇਰ ਵੀ ਘੱਟ ਤੋਂ ਘੱਟ ਪੰਜ ਤੋਂ ਛੇ ਘੰਟੇ ਸਪਲਾਈ ਇਹਨਾਂ ਦੇ ਦੋ ਤਿੰਨ ਦਿਨਾਂ 'ਚ ਦੇ ਰਹੇ ਹੈਗੇ ਆ।
ਜੀ। ਜੀ।
ਪਰ ਜੋ ਇੱਥੋਂ ਦੇ ਪਬਲਿਕ ਦੀ ਮੰਗ ਹੈਗੀ ਆ, ਕਿਉਂਕਿ ਝੋਨੇ ਦਾ ਸਟਾਰਟਿੰਗ ਹੈਗੀ ਆ, ਪਾਣੀ ਦੀ ਵੀ ਜ਼ਿਆਦਾ ਲੋੜ ਆ, ਵੀ ਘੱਟ ਤੋਂ ਘੱਟ ਅੱਠ ਘੰਟੇ ਸਪਲਾਈ ਯਕੀਨੀ ਬਣਾਈ ਜਾਵੇ। ਅੱਠ ਘੰਟੇ ਤੋਂ ਵੱਧ ਵੀ ਪਿੱਛੇ ਦਿੱਤੀ, ਸੋਲਾਂ ਸੋਲਾਂ ਘੰਟੇ ਵੀ ਅਸੀਂ ਦਿੱਤੀ ਹੈਗੀ ਆ।
ਜੀ।
ਪਰ ਇਹ ਇਹਨਾਂ ਕਾਰਨ ਹਜੇ ਜੋ ਹੈਗਾ ਇੱਕ ਦਿਨ ਹੋਰ ਇਹ ਪ੍ਰੋਬਲਮ ਨੂੰ ਫੇਸ ਕਰਨਾ ਪਏਗਾ ਟੈਂਪਰੇਰੀਲੀ, ਕਿਉਂਕਿ ਸਮੇਂ ਨਾਲ ਆਪਰੇਟ ਹੋ ਰਹੀ ਆ।
ਜੀ। ਜੀ।
ਜਿਵੇਂ ਕੱਲ੍ਹ ਕੁਝ ਫਰਕ ਪਿਆ, ਸ਼ਾਮ ਤੱਕ ਅੱਜ ਇੰਪਰੂਵ ਹੋ ਜਾਏਗਾ, ਕੱਲ੍ਹ ਸ਼ਾਮ ਤੱਕ ਸਾਰਾ ਹੀ ਇੰਪਰੂਵ ਹੋਣ ਦੀ ਸੰਭਾਵਨਾ ਹੈ। ਇਹ ਟੈਂਪਰੇਰੀ ਪ੍ਰੋਬਲਮ ਆ, ਪਰ ਲੋ ਲੋਕਾਂ ਦੀ ਇਹ ਮੰਗ ਹੈਗੀ ਆ ਵੀ ਸਾਨੂੰ ਇਹ ਪਾਵਰ ਕੱਟ ਬਿਲਕੁਲ ਹੀ ਨਾ ਲਗਾਏ ਜਾਣ, ਭਾਵੇਂ ਸਾਡੇ ਡੀਐਸ ਦੇ ਘਰਾਂ ਦੀ ਸਪਲਾਈ ਚਾਰ ਚਾਰ ਘੰਟੇ ਬੰਦ ਕਰਤੀ ਜਾਵੇ।
ਜੀ। ਜੀ।
ਠੀਕ ਹੈ ਨਾ? ਜੋ ਇਸ ਸੰਬੰਧੀ ਅਸੀਂ ਆਪਦੀ ਹਾਇਰ ਅਥਾਰਟੀ ਨੂੰ, ਸੀਨੀਅਰ ਆਫੀਸਰ ਨੂੰ ਲਿਖਤੀ ਰੂਪ ਵਿੱਚ ਭੇਜ ਦਿੰਦੇ ਹਾਂ। ਇਹਨਾਂ ਦੀ ਮੰਗ ਹੈਗੀ ਆ ਵੀ ਕੁਛ ਦਿਨ, ਪੰਦਰਾਂ ਦਿਨ ਘੱਟ ਤੋਂ ਘੱਟ ਸਪਲਾਈ ਵੱਧ ਤੋਂ ਵੱਧ ਦਿੱਤੀ ਜਾਵੇ, ਬੇਸ਼ੱਕ ਮਤਲਬ ਇਹਨਾਂ ਦੇ ਮਤਲਬ ਡੀਐਸ ਤੇ ਕੱਟ ਲਗਾ ਲਏ ਜਾਣ।
ਜੀ।
ਤੇ ਪਰ ਸਾਡੇ ਵੱਲੋਂ ਪਹਿਲਾਂ ਵੀ ਮੇਰੇ ਵੱਲੋਂ ਨਿਰਵਿਘਨ ਸਪਲਾਈ ਦਿੱਤੀ ਜਾਂਦੀ ਸੀ, ਹੁਣ ਵੀ ਦਿੱਤੀ ਜਾਏਗੀ। ਇਹ ਜੋ ਹੈਗੀ ਹੈ ਟੈਕਨੀਕਲ ਪ੍ਰੋਬਲਮ ਕਾਰਨ ਟੈਂਪਰੇਰੀਲੀ ਆਇਆ ਇੱਕ ਦਿਨ ਵਾਸਤੇ, ਤੇ ਇਸ ਤੋਂ ਬਾਅਦ ਉਵੇਂ ਹੀ ਚੱਲੇਗੀ। ਇਸ ਕਿਸੇ ਨਿੱਜੀ ਨਹੀਂ, ਪਰ ਕਿਉਂਕਿ ਕਿਸਾਨਾਂ ਨੂੰ ਵੀ ਲੋੜ ਆ, ਝੋਨੇ ਦੀ ਸਟਾਰਟਿੰਗ ਹੈਗੀ ਆ, ਇਸ ਕਰਕੇ ਉਹ ਇਸ ਗੱਲ ਤੋਂ ਖਫਾ ਨੇ ਵੀ ਸਾਨੂੰ, ਪਰ ਉਹਨਾਂ ਦੀ ਇਹ ਵੀ ਮੰਗ ਆ ਵੀ ਨਾਲ ਨਾਲ ਅੱਗੇ ਪਾਵਰ ਕੱਟ ਲਗਾਈ ਨਾ ਜਾਣ।
ਜੀ, ਜਿਸ ਤਰੀਕੇ ਦੇ ਨਾਲ ਸਰ ਤੁਹਾਨੂੰ ਦਸ ਮਹੀਨੇ ਹੋ ਗਏ ਔਰ ਫਸਟ ਟਾਈਮ ਸਾਨੂੰ ਦੇਖਣ ਨੂੰ ਮਿਲਿਆ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਹੈ, ਪਰ ਨਾਲ ਦੀ ਨਾਲ ਕਿਸਾਨਾਂ ਨੇ ਜੀ ਗੇਟ ਵੀ ਬੰਦ ਕੀਤਾ ਹੋਇਆ ਹੈਗਾ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਇਹ ਕੰਮ ਨਹੀਂ ਹੁੰਦਾ, ਪਰ ਤੁਸੀਂ ਪਰਸੋਂ ਦਾ ਸਮਾਂ ਦੇ ਰਹੇ ਹੋ, ਕੀ ਲੱਗਦਾ ਕਿ ਗੇਟ ਖੋਲ੍ਹਣਗੇ?
ਨਹੀਂ, ਗੇਟ ਵੈਸੇ ਮੈਂ ਪਹਿਲਾਂ ਵੀ ਆਲਰੇਡੀ ਵੀ ਸਮਝਾ ਡਿਸਕਸ ਕਰ ਚੁੱਕਾ ਗਾ।
ਜੀ
ਬਾਕੀ ਜੋ ਵੀ ਉਹਨਾਂ ਦੇ ਵਿਚਾਰ ਹੈਗੇ, ਅਸੀਂ ਆਪਦੀ ਹਾਇਰ ਅਥਾਰਟੀ ਨੂੰ ਇੰਟੀਮੇਟ ਕਰ ਰਹੇ ਹੈਗੇ ਆ ਅਤੇ ਗੇਟ ਖੋਲ੍ਹਣਾ ਬਣਦਾ ਹੀ ਹੈ, ਕਿਉਂਕਿ ਇਹ 'ਚ ਨਿੱਜੀ ਮੇਰੇ ਵੱਲੋਂ ਤਾਂ ਬਿਲਕੁਲ ਹੀ ਨਹੀਂ, ਕਿਉਂਕਿ ਮੈਂ ਜੋ ਆਪਦਾ ਟਾਈਮ ਪੀਰੀਅਡ ਆ, ਮੈਨੂੰ ਕਿਸੇ ਨਾਲ ਬਹੁਤ ਸਾਰਾ ਕੁਛ ਮੈਂ ਵਧੀਆ ਚਲਾ ਰਿਹਾ ਹੈਗਾ ਅਤੇ ਇਹ ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਉਦੋਂ ਕੋਈ ਪ੍ਰੋਬਲਮ ਨਹੀਂ ਆਵੇਗੀ।
ਜੀ ਜੀ Thank you sir. ਹਾਂਜੀ ਪ੍ਰਧਾਨ ਜੀ, ਕੀ ਫੈਸਲਾ ਹੋਇਆ ਜੀ?
ਫੈਸਲਾ ਬਾਈ ਜੀ ਕੁਛ ਨਹੀਂ ਹੋਇਆ ਇੱਥੇ।
ਜੀ।
ਇਹ ਜਿਹੜਾ ਮਸਲਾ ਦੋ ਹਜ਼ਾਰ ਤੇਈ ਦਾ, ਇਹ ਪਿਛਲੇ ਜਿਹੜਾ ਪੈਟੀ ਸੀਜ਼ਨ ਚੱਲੇ ਉਦੋਂ ਦਾ, ਉਦੋਂ ਵੀ ਬਹੁਤ ਵੱਡਾ ਇਕੱਠ ਹੋਇਆ ਸੀ।
ਹੂੰ ਹਾਂ ਜੀ
ਲਗਾਤਾਰ ਬਿਜਲੀ ਬੋਰਡ ਦਫ਼ਤਰ ਦੇ ਮੂਹਰੇ ਬੈਠੇ ਸੀਗੇ, ਨਾਲ ਨਿਹਾਲ ਸਿੰਘ ਵਾਲੇ ਮੰਡੀ ਦੇ ਵਿੱਚ ਵੀ ਧਰਨਾ ਚਾਲੂ ਹੋਇਆ ਸੀ।
ਜੀ।
ਉਸ ਟਾਈਮ ਤੇ ਜਿਹੜੇ ਐਕਸੀਅਨ ਜਸਵੀਰ ਸਿੰਘ ਆ ਬਾਘਾ ਪੁਰਾਣਾ, ਉਹ ਇਹ ਚੀਜ਼ ਮੰਨ ਕੇ ਗਏ ਸੀ ਵੀ ਐਕਟਿਵਾ ਜਿਹੜਾ ਹੋ ਗਿਆ ਹੋ ਗਿਆ, ਗਾਂਹ ਵਾਲੀ ਵਾਰ ਨੂੰ ਤੁਹਾਡੇ ਟਰਾਂਸਫਾਰਮ ਵੱਡਾ ਕੀਤਾ ਜਾਊਗਾ ਤੇ ਜਿਹੜੀ ਲਾਈਟ ਆ ਤੁਹਾਨੂੰ ਨਿਰਵਿਘਨ ਅੱਠ ਘੰਟੇ ਸਪਲਾਈ ਮਿਲੂਗੀ, ਅੱਠ ਦੀ ਵੀ ਤੁਹਾਨੂੰ ਦਸ ਘੰਟੇ ਦੇਵਾਂਗੇ, ਜਿਹੜਾ ਪਿਛਲੀ ਵਾਰ ਦਾ ਵਾਅਦਾ ਹੋਇਆ ਸੀ।
ਹਾਂਜੀ ਜੀ ਜੀ ਜੀ
ਅੱਜ ਵੀ ਇਹਨਾਂ ਦਾ ਸੀਜ਼ਨ ਸਟਾਰਟ ਹੋਇਆ, ਉਦੋਂ ਦਾ ਹੀ ਅਸੀਂ ਲਗਾਤਾਰ ਅਲੱਗ-ਅਲੱਗ ਪਿੰਡ ਰੋਜ਼ ਮੰਗ ਪੱਤਰ ਕਿਤੇ ਐਸਡੀਓ ਸਾਹਿਬ ਨੂੰ, ਕਿਤੇ ਐਕਸੀਅਨ ਨੂੰ, ਐਸਸੀ ਨੂੰ, ਚੀਫ ਤਾਈਂ ਵੀ ਮੰਗ ਪੱਤਰ ਜਾਏ ਆ।
ਜੀ।
ਪਰ ਜਿਹੜਾ ਪ੍ਰਸ਼ਾਸਨ ਆ ਬਿਜਲੀ ਬੋਰਡ ਦਾ, ਸਮੱਸਿਆ ਸਾਡੀ ਆ, ਸਾਡੇ ਘਰਾਂ ਦੀ ਗੱਲ ਹੈ ਇਹ, ਸਾਡੇ ਚੁੱਲ੍ਹਿਆਂ ਦੀ ਗੱਲ ਹੈ, ਸਾਨੂੰ ਲਾਈਟ ਨਹੀਂ ਮਿਲਦੀ। ਤੇ ਜੇ ਐਮਐਲਏ ਨੂੰ ਵੋਟਾਂ ਪਾ ਕੇ ਅਸੀਂ ਬਣਾਇਆ ਤੇ ਐਮਐਲਏ ਇਹ ਲੋਕਾਂ ਦੇ ਦੁੱਖ ਕਾਹਤੋਂ ਨਹੀਂ ਸੁਣਨ ਆਉਂਦਾ? ਇਹ ਜਿਹੜੀ ਸਰਕਾਰ ਨੇ ਚਾਲ ਬਣਾ ਲਈ ਵੀ ਲੋਕਾਂ ਨੂੰ ਇਕੱਠੇ ਕਰਕੇ ਐਮਐਲਏ ਦੇ ਕੋਲੇ ਲੈ ਕੇ ਜਾਓ, ਐਮਐਲਏ ਤੋਂ ਗਾਂਹ ਉਹ ਕਹਿੰਦਾ ਮੈਂ ਮੁੱਖ ਮੰਤਰੀ ਕੋਲੇ ਲੈ ਕੇ ਜਾਊਂ, ਵੋਟ ਵਟੋਰੂ ਸਿਸਟਮ ਜਿਹੜਾ ਉਹ ਲਗਾਤਾਰ ਜਿਹੜਾ ਇਹ ਨੀਤੀ ਪਾਲਿਸੀ ਆ ਉਹ ਚੱਲ ਰਹੀ ਆ। ਅਸੀਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਜੇ ਇੱਥੇ ਦਿਨ ਭਰ ਰਾਤ ਦੇ ਧਰਨੇ ਲਾਉਣੇ ਪਏ ਲਾਵਾਂਗੇ, ਜਿਹੜਾ ਸਾਡਾ ਗ੍ਰਿਡ ਆ ਉਹ ਵੱਡਾ ਕੀਤਾ ਜਾਵੇ, ਜਿਹੜੀ ਸਮੱਸਿਆ ਸਾਡੀ ਹੱਲ ਕੀਤੀ ਜਾਵੇ, ਕਿਉਂਕਿ ਜਿਹੜਾ ਇਹ ਗ੍ਰਿਡ ਆ ਪੱਤੋ ਹੀਰਾ ਸਿੰਘ ਦਾ, ਇਹ ਆਸ-ਪਾਸ ਨਾਲੋਂ ਸਾਰਿਆਂ ਨਾਲੋਂ ਪੁਰਾਣਾ ਗ੍ਰਿਡ ਆ। ਜਿਹੜੀ ਸਾਰਿਆਂ ਨਾਲੋਂ ਇਸ ਇਲਾਕੇ ਦੇ ਵਿੱਚ ਪਹਿਲਾਂ ਬਿਜਲੀ ਆਈ ਉਹ ਪੱਤੋ ਗ੍ਰਿਡ ਦੇ ਵਿੱਚ ਆਈ ਆ। ਜਿਹੜਾ ਪੱਤੋ ਗ੍ਰਿਡ ਤੋਂ ਬਾਅਦ ਦੀਨਾ ਗ੍ਰਿਡ ਬਣਿਆ ਜਾਂ ਸਮਾਧ ਭਾਈ ਬਣਿਆ ਜਾਂ ਬਲਾਪੁਰ ਬਣਿਆ, ਰਾਊਕੇ ਬਣਿਆ, ਘੋਲਗਿਆ ਬਣਿਆ, ਇਹ ਤੋਂ ਮਗਰੋਂ ਸਟਾਰਟ ਹੋਇਆ, ਕਿਉਂਕਿ ਪਹਿਲਾਂ ਸਾਰਾ ਜਿਹੜਾ ਸਿਸਟਮ ਸੀ ਉਹ ਇਸ ਬਿਜਲੀ ਘਰ ਤੋਂ ਚੱਲਦਾ ਸੀ। ਪਰ ਜਿਹੜੀ ਸਿਆਸਤ ਆ ਜਾਂ ਇਹਨੂੰ ਤੁਸੀਂ ਸਮਝ ਲਓ ਲੋਕ ਮਾਰੂ ਨੀਤੀ ਜਿਹੜੀ ਅਪਣਾ ਰਹੀ ਹੈ ਸਰਕਾਰ, ਉਹਦੇ ਵਿੱਚ ਇਹ ਹੋ ਗਿਆ ਵੀ ਆ ਪੱਤੋ ਗ੍ਰਿਡ ਨੂੰ ਫੇਲ ਕਰਕੇ ਜਿਹੜੇ ਪਾਸੇ ਵਾਲੇ ਗ੍ਰਿਡ ਆ, ਛੋਟੇ ਯੂਨਿਟ ਆ, ਉਹਨਾਂ ਨੂੰ ਸ਼ਾਹ ਕਰਕੇ ਉਹਨਾਂ ਨੂੰ ਦਸ ਦਸ ਘੰਟੇ ਬਿਜਲੀ, ਜਿਹੜਾ ਪੱਤੋ ਗ੍ਰਿਡ ਆ ਉਹਨੂੰ ਅੱਠ ਘੰਟੇ ਬਿਜਲੀ, ਯਾਨੀ ਕਿ ਨੌਸ ਕਰਕੇ ਸਾਨੂੰ ਚਾਰ ਘੰਟੇ ਤੋਂ ਬਾਅਦ ਬਿਜਲੀ ਨਹੀਂ ਦਿੱਤੀ ਜਾਂਦੀ। ਚਾਰ ਘੰਟੇ ਵੀ ਸਾਨੂੰ ਆਏ ਆ ਵੀ ਜੇ ਘੰਟਾ ਬਿਜਲੀ ਚੱਲ ਗਈ, ਅੱਧਾ ਘੰਟਾ ਕੱਟ ਲੱਗ ਗਿਆ, ਫਿਰ ਘੰਟਾ ਚੱਲ ਗਈ, ਫਿਰ ਘੰਟਾ ਕੱਟ ਲੱਗ ਗਿਆ। ਇਸ ਤਰ੍ਹਾਂ ਕਰਕੇ ਸਾਨੂੰ ਜਿਹੜਾ ਖੱਜਲ ਖਵਾਰ ਹੋ ਰਹੇ ਆ। ਸਾਡੀ ਮੰਗ ਆ ਗੌਰਮੈਂਟ ਨੂੰ ਵੀ ਇਹਦਾ ਵੀ ਹੱਲ ਕੀਤਾ ਜਾਵੇ। ਨਾਲ ਜਿਹੜਾ ਪੱਤੋ ਦਾ ਹੈਗਾ ਆਪਣਾ ਸਿਹਤ ਵਿਭਾਗ ਦਾ ਹਸਪਤਾਲ, ਉਹ ਵੀ ਇੱਥੇ ਤਕਰੀਬਨ ਸਾਰੇ ਮੋਗੇ ਦੇ ਵਿੱਚ ਜਿਹੜਾ ਪਹਿਲੇ ਨੰਬਰ ਤੇ ਪੱਤੋ ਸੀ, ਉਹ ਵੀ ਕੱਲ੍ਹ ਪੱਟ ਠੁੱਟ ਕੇ ਸਾਨੂੰ ਪਤਾ ਲੱਗਿਆ ਵੀ ਉਹ ਵੀ ਵੱਧਣੀ ਲੈ ਗਏ ਆ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਜਿੱਥੇ ਵੱਡੇ ਹਾਊਸ ਸੀ ਉੱਥੇ ਖਾਲੀ ਕਰਕੇ ਤੇ ਗਾਂਹ ਹੋਰ ਲੋਕਾਂ ਨੂੰ ਸ਼ਾਹ ਕਰੀ ਜਾਂਦੇ, ਨਹੀਂ ਉਹਨਾਂ ਨੂੰ ਵਾਪਸ ਇੱਥੇ ਲਿਆ ਜਾਵੇ, ਇਹਨਾਂ ਬਿਜਲੀ ਗ੍ਰਿਡਾਂ ਨੂੰ ਵੱਡਾ ਕੀਤਾ ਜਾਵੇ, ਹਸਪਤਾਲਾਂ ਨੂੰ ਵੱਡਾ ਕੀਤਾ, ਜਿਹੜੇ ਲੋਕਾਂ ਨੂੰ ਸਹੂਲਤ ਮਿਲੇ, ਲੋਕ ਆਪਦਾ ਘਰ ਬੈਠੇ ਆਨੰਦ ਮਾਣ ਸਕਣ। ਇਸ ਕਰਕੇ ਸਾਨੂੰ ਸਾਰਿਆਂ ਨੂੰ ਅਪੀਲ ਆ, ਸਾਰੇ ਪਿੰਡਾਂ ਨੂੰ ਵੀ ਇਹੀ ਅਪੀਲ ਆ ਵੀ ਵੱਡਾ ਇਕੱਠ ਕਰਕੇ ਇੱਥੇ ਆਓ, ਜਿਹੜਾ ਤੁਸੀਂ ਤੁਹਾਨੂੰ ਅਸੀਂ ਅਠਾਰਾਂ ਤਰੀਕ ਨੂੰ ਬੈਠੇ ਸੀ ਪਿਛਲੀ ਨੂੰ, ਉਹਦੇ ਵੀ ਸਾਨੂੰ ਲੋਲੀਪੌਪ ਇਹੀ ਦਿੱਤਾ ਸੀ ਵੀ ਅੱਜ ਯਾਰ ਤੁਹਾਨੂੰ ਲਾਈਟ ਦੇਤੀ ਤੇ ਬਸ ਸਵੇਰ ਤੋਂ ਤੁਹਾਡੀ ਪੱਕੀ ਹੋ ਜੂ, ਤੁਹਾਨੂੰ ਅੱਠ ਘੰਟੇ ਮਿਲੂ, ਤੁਹਾਨੂੰ ਸੱਤ ਘੰਟੇ ਮਿਲੂ, ਤੁਹਾਨੂੰ ਆਏ ਹੋ। ਉਸੇ ਤਰ੍ਹਾਂ ਹੀ ਆਹ ਜਦੋਂ ਹੁਣ ਮਹੀਨੇ ਬਾਅਦ ਆਪਾਂ ਅੱਜ ਅਠਾਰਾਂ ਤੋਂ ਲੈ ਕੇ ਗਿਆਰਾਂ ਦੀ ਤਰੀਕ 'ਤੇ ਫੇਰ ਬਹਿ ਗਏ ਆ। ਹੁਣ ਵੀ ਇਹਨਾਂ ਨੇ ਇਹੀ ਕਿਹਾ ਵੀ ਜੀ ਉਹ ਜਿਹੜਾ ਗ੍ਰਿਡ ਆਪਣਾ ਉਹ ਬੰਦ ਹੋ ਗਿਆ, ਵੱਡਾ ਥਰਮਲ ਤੇ ਲਹਿਰਾ ਤੇ ਦੂਜਾ ਤਲਵੰਡੀ ਵਾਲਾ ਤੇ ਫਲਾਨਾ ਤੇ ਉਹ ਸਵੇਰੇ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਚੱਲ ਪੈਣਗੇ, ਤੁਹਾਨੂੰ ਨਿਰਵਿਘਨ ਬਿਜਲੀ ਦਿੱਤੀ ਜਾਊਗੀ। ਪਰ ਦਿੱਤੀ ਜਾਵੇ ਠੀਕ ਆ, ਅਸੀਂ ਮੰਨਦੇ ਆ, ਪਰ ਜਿਹੜਾ ਸਾਡਾ ਲੋਕਾਂ ਦਾ ਹੱਲ ਆ ਮੇਨ ਵੱਡਾ ਟਰਾਂਸਫਾਰਮ ਕਰਨ ਦੀ, ਸਾਨੂੰ ਉਹ ਤੇ ਡਟਣਾ ਚਾਹੀਦਾ। ਜਿੰਨਾ ਚਿਰ ਉਹ ਵੱਡਾ ਨਹੀਂ ਹੁੰਦਾ ਅਸੀਂ ਸੁੱਖ ਦੀ ਨੀਂਦ ਨਹੀਂ ਸੌਂ ਸਕਦੇ।
ਤੇ ਜਿਹੜੇ ਮੁਲਾਜ਼ਮ ਹੈ ਉਹ ਪੂਰੇ ਕੀਤੇ ਜਾਣ।
ਜਿਹੜਾ ਜਿਹੜਾ ਹਾਂਜੀ
ਜਿਹੜਾ ਇੱਕ ਹੋਰ ਸਾਨੂੰ ਦੁੱਖ ਆ, ਜਿਹੜੇ ਸਾਡੇ ਐਸਡੀਓ ਸਾਹਿਬ ਆਏ ਵੇ ਆ, ਇਹਨਾਂ ਦੀ ਸਮਾਲਸਰ ਡਿਊਟੀ ਆ। ਜਿਹੜੇ ਸਾਡੇ ਬੂਟਾ ਸਿੰਘ ਜਈ ਆ, ਉਹਦੀ ਬਿਲਾਸਪੁਰ ਡਿਊਟੀ ਆ। ਜਿਹੜਾ ਜਗਦੇਵ ਜਈ ਆ, ਉਹ ਸਮਾਧ ਭਾਈ ਆ। ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਵੱਡਾ ਗ੍ਰਿਡ ਸੀ, ਸਾਰਿਆਂ ਨੂੰ ਸਾਡੇ ਨੂੰ ਵੱਧ ਚਾਹੀਦਾ ਸੀ, ਨਾ ਤਾਂ ਸਾਡੇ ਕੋਈ ਸਾਡਾ ਮੁਲਾਜ਼ਮ ਹੈ। ਐਡਾ ਅਠਵੰਜਾ ਲੈਣਾ ਸਾਡੇ ਤੇ ਦੋ ਲੈਣਮੈਨ ਆ ਸਾਡੇ ਕੋਲੇ, ਤੇ ਜਿਹੜੇ ਦੋ ਜੇਈ ਆ, ਇੱਕ ਸਮਾਧੋਂ ਲਿਆਂਦਾ ਵਾ ਤੇ ਇੱਕ ਨਿਹਾਲ ਸਿੰਘ ਵਾਲਾ। ਸਾਡੇ ਕੋਲ ਤਾਂ ਨਾ ਦਾ ਜੇਈ ਆ ਨਾ ਐਸਡੀਓ ਆ, ਤੇ ਸਾਡਾ ਬੇੜਾ ਕਿਵੇਂ ਪਾਰ ਹੋਊਗਾ? ਇਹ ਸਰਕਾਰ ਸੋਚ ਹੀ ਨਹੀਂ ਰਹੀ, ਨਾ ਕੋਈ ਲੈਣਮੈਨ ਹੀ ਆ, ਸਾਡਾ ਕੰਮ ਕਿਵੇਂ ਚੱਲੂ?
ਨਾ ਕੋਈ ਲਾਈਨਮੈਨ ਹੈ, ਕੋਈ ਲਾਈਨਮੈਨ ਵੀ ਨਹੀਂ ਸਾਡੇ ਕੋਲ, ਸਰਕਾਰੀ ਕਰਮਚਾਰੀ ਹੈ ਨਹੀਂ।
ਅਸੀਂ ਤਾਂ ਵਾਰੀ-ਵਾਰੀ ਪਿਛਲੀ ਸਾਲ ਵੀ ਇਹੀ ਅਪੀਲ ਕੀਤੀ ਸੀ, ਦਸ ਦਿਨ ਸਾਡੇ ਝੋਨੇ ਸੁੱਕ ਗਏ ਸੀ, ਮੋਟਰਾਂ ਖੜ ਗਈਆਂ ਸੀ, ਵੱਡੀ ਲਾਈਨ ਟੁੱਟ ਗਈ, ਦਸਾਂ ਦਾ ਬਾਰਾਂ ਦਿਨਾਂ ਬਾਅਦ ਲਾਈਟ ਆਈ ਸੀ। ਉਹੀ ਸਾਡਾ ਕੰਮ ਹੁਣ ਬਣਨ ਜਾ ਰਿਹਾ। ਜੇ ਰੱਬ ਨੇ ਮੀਂਹ ਨਾ ਪਾਇਆ, ਇਹ ਇੱਕ ਦੋ ਦਿਨਾਂ ਦਾ ਹੀ ਮੱਚ ਜੂ, ਸਾਡੇ ਨਾਲ ਤਾਂ ਫੇਰ ਉਹੀ ਹਾਲ ਹੋਣਾ।
ਹੁਣ ਜਿਹੜਾ ਧਰਨਾ ਪ੍ਰੋਟੈਸਟ ਆ, ਇਹਨਾਂ ਨੇ ਐਸਡੀਓ ਸਾਹਿਬ ਨੇ ਪਰਸੋਂ ਦਾ ਸਮਾਂ ਦਿੱਤਾ ਹੈਗਾ, ਚੱਕੋਗੇ ਜਾਂ ਕੰਟੀਨਿਊ ਚੱਲੂ?
ਨਹੀਂ, ਇਹ ਅਸੀਂ ਅਜੇ ਆਪਦੇ ਅਸੀਂ ਕੋਈ ਹਜੇ ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ। ਇਹ ਜੀ ਤਾਂ ਅਸੀਂ ਆਪਦੀ ਪਬਲਿਕ ਨਾਲ ਰਾਏ ਕਰਨੀ ਹੈ ਵੀ ਕੀ ਕਹਿੰਦੇ, ਕੀ ਚਾਹੁੰਦੇ ਆ, ਕਿਵੇਂ ਚੱਲਣਾ। ਜੇ ਇਹਨਾਂ ਨੇ ਕਿਹਾ ਵੀ ਪੱਕਾ ਲਾਉਣਾ ਤਾਂ ਪੱਕਾ ਬੈਠਾਂਗੇ, ਜੇ ਇਹਨਾਂ ਨੇ ਕਿਹਾ ਵੀ ਨਹੀਂ ਪ੍ਰਧਾਨ ਉੱਠਣਾ, ਵੀ ਆਪਾਂ ਨੂੰ ਲਾਈਟ ਮਿਲਦੀ ਹੈ, ਫਿਰ ਆਪਾਂ ਉੱਠ ਖੜਾਂਗੇ। ਜਿਵੇਂ ਕਹਿਣਗੇ ਉਵੇਂ ਉਹਦਾ ਜਿਹੜਾ ਮੋਲਡ ਆ ਉਹਨੂੰ ਕੀਤਾ ਜਾਊ।
ਠੀਕ ਹੈ।